ਕੱਲ੍ਹ ਤੋਂ ਕੇਜਰੀਵਾਲ, ਪਰਸੋਂ ਤੋਂ ਕੇਜਰੀਵਾਲ ਤੇ Bhagwantmann ਇੱਥੋਂ ਭੱਜ ਗਏ ਐ। ਉਹਨਾਂ ਦਾ ਜਿਹੜਾ ਕੈਂਡੀਡੇਟ ਇਕੱਲਾ ਰਹਿ ਗਿਆ। ਹੁਣ ਮਿੰਨਤਾਂ ਮੁੰਨਤਾਂ ਕਰਕੇ ਸਿਸੋਦੀਏ ਨੂੰ ਫੜ ਕੇ ਲਿਆਏ ਐ। ਇਹਨਾਂ ਦੀ ਆਪਸੀ ਲੜਾਈ ਹੋ ਗਈ ਹੈ। ਜਿਹੜਾ Bhagwantmann ਹੈ, ਬਿਮਾਰੀ ਦਾ ਬਹਾਨਾ ਕਰਕੇ ਪੈ ਗਿਆ, ਉਹ ਗੁਜਰਾਤ ਦਾ ਬਹਾਨਾ ਕਰਕੇ ਭੱਜ ਗਏ ਤੇ ਕਾਂਗਰਸ ਪਾਰਟੀ ਬਹੁਤ ਵੱਡੇ ਮਾਰਜਨ ਨਾਲ ਜਿੱਤ ਰਹੀ ਹੈ।
ਜੇਕਰ ਜੇਕਰ ਆਪਾਂ ਮੁੱਦਿਆਂ ਦੀ ਗੱਲ ਕਰੀਏ, ਬੜੇ ਅਹਿਮ ਮਸਲੇ ਸੀ ਲੁਧਿਆਣੇ ਦੇ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਜੀ? ਜਦੋਂ ਲੋਕ ਵੋਟ ਪਾਉਣ ਜਾਣ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ?
ਮੈਂ ਲੁਧਿਆਣੇ ਵੈਸਟ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਨੂੰ ਇੱਕ ਯੋਧਾ ਚਾਹੀਦਾ ਜਿਹੜਾ ਮੂਹਰੇ ਹੋ ਕੇ ਇਹਨਾਂ ਦੀਆਂ ਗਲਤ ਨੀਤੀਆਂ ਦਾ ਮੂੰਹ ਤੋੜ ਜਵਾਬ ਦੇਵੇ। ਉਹ ਆਸ਼ੂ ਤੋਂ ਵਧੀਆ ਕੋਈ ਨਹੀਂ ਹੋ ਸਕਦਾ। ਲੇਕਿਨ ਕੱਲ੍ਹ ਤੋਂ ਕੇਜਰੀਵਾਲ, ਪਰਸੋਂ ਤੋਂ ਕੇਜਰੀਵਾਲ ਤੇ Bhagwantmann ਇੱਥੋਂ ਭੱਜ ਗਏ ਐ। ਉਹਨਾਂ ਦਾ ਜਿਹੜਾ ਕੈਂਡੀਡੇਟ ਇਕੱਲਾ ਰਹਿ ਗਿਆ। ਹੁਣ ਮਿੰਨਤਾਂ ਮੁੰਨਤਾਂ ਕਰਕੇ ਸਿਸੋਦੀਏ ਨੂੰ ਫੜ ਕੇ ਲਿਆਏ ਐ। ਇਹਨਾਂ ਦੀ ਆਪਸੀ ਲੜਾਈ ਹੋ ਗਈ ਹੈ। ਜਿਹੜਾ Bhagwantmann ਹੈ, ਬਿਮਾਰੀ ਦਾ ਬਹਾਨਾ ਕਰਕੇ ਪੈ ਗਿਆ, ਉਹ ਗੁਜਰਾਤ ਦਾ ਬਹਾਨਾ ਕਰਕੇ ਭੱਜ ਗਏ ਤੇ ਕਾਂਗਰਸ ਪਾਰਟੀ ਬਹੁਤ ਵੱਡੇ ਮਾਰਜਨ ਨਾਲ ਜਿੱਤ ਰਹੀ ਹੈ।
ਜੇਕਰ ਜੇਕਰ ਆਪਾਂ ਮੁੱਦਿਆਂ ਦੀ ਗੱਲ ਕਰੀਏ, ਬੜੇ ਅਹਿਮ ਮਸਲੇ ਸੀ ਲੁਧਿਆਣੇ ਦੇ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਜੀ? ਜਦੋਂ ਲੋਕ ਵੋਟ ਪਾਉਣ ਜਾਣ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ?
ਮੈਂ ਲੁਧਿਆਣੇ ਵੈਸਟ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਨੂੰ ਇੱਕ ਯੋਧਾ ਚਾਹੀਦਾ ਜਿਹੜਾ ਮੂਹਰੇ ਹੋ ਕੇ ਇਹਨਾਂ ਦੀਆਂ ਗਲਤ ਨੀਤੀਆਂ ਦਾ ਮੂੰਹ ਤੋੜ ਜਵਾਬ ਦੇਵੇ। ਉਹ ਆਸ਼ੂ ਤੋਂ ਵਧੀਆ ਕੋਈ ਨਹੀਂ ਹੋ ਸਕਦਾ।